ਇਹਨਾਂ ਦੀ ਜਿਹੜੀ ਗੈਂਗਸਟਰਵਾਦ ਦਾ ਡਰ ਹੈਗਾ, ਉਹ ਕੈਨੇਡਾ 'ਚ ਸਾਡੇ ਨਾਲੋਂ ਵੀ 3 ਗੁਣਾ ਜ਼ਿਆਦਾ।
ਕੈਨੇਡਾ ਦੇ ਵਿੱਚ?
ਹਾਂਜੀ, ਪਿਛਲੇ ਹਫਤੇ ਸਿੱਖ ਆਰਗੇਨਾਈਜੇਸ਼ਨਾਂ ਦੀਆਂ ਤਿੰਨ ਵੱਡੀਆਂ ਆਰਗੇਨਾਈਜੇਸ਼ਨ ਦੀਆਂ ਮੀਟਿੰਗ ਹੋਈਆਂ ਵੈਨਕੂਵਰ 'ਚ। ਗੁਰਦੁਆਰਾ ਕਮੇਟੀ ਵੀ ਵਿੱਚ ਨੂੰ ਸ਼ਾਮਲ ਸੀ। ਉਹਨਾਂ ਨੇ ਇਸ ਚੀਜ਼ ਤੇ ਚਿੰਤਾ ਜ਼ਾਹਰ ਕੀਤੀ ਹੈ ਬਈ ਇੱਥੇ ਗੈਂਗਸਟਰਸ ਦਾ ਆਪਸੀ ਜਿਹੜਾ ਵਾ, ਲਾਰੈਂਸ ਦਾ ਤੇ ਬੰਬੀਹੇ ਦਾ, ਇੱਥੇ ਇੰਨਾ ਬੁਰਾ ਹਾਲ ਹੈ, ਰੰਗਦਾਰੀ ਇੰਨੀ ਵਧੀ ਪਈ ਹੈ, ਗੋਲੀਆਂ ਇੰਨੀਆਂ ਚਲਾਈਆਂ ਜਾ ਰਹੀਆਂ, ਇੱਥੇ ਅਸੀਂ ਕੰਮ ਨਹੀਂ ਕਰ ਸਕਦੇ। ਰਿਫਲੈਕਸ਼ਨ ਸੈਂਟਰ ਹੈ, ਉੱਤੇ ਗੋਲੀਆਂ ਚਲਾਈਆਂ ਗਈਆਂ। ਸਤਿੰਦਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ, ਕਾਰੋਬਾਰੀ ਸੀ ਉੱਥੇ ਕੱਪੜੇ ਦੀ ਬਹੁਤ ਵੱਡੀ। ਫਿਰ ਉਸ ਤੋਂ ਇਲਾਵਾ ਕਪਿਲ ਸ਼ਰਮਾ ਦੇ ਕੈਫੇ ਤੇ ਚਾਰ ਵਾਰ ਗੋਲੀਆਂ ਚੱਲ ਗਈਆਂ। ਉੱਥੇ ਵੀ ਘੱਟ ਨਹੀਂ ਹੈ, ਉੱਥੇ ਵੀ ਇਹੀ ਜਿਹੜੀ ਆਪਸੀ ਰੰਜਿਸ਼ ਹੈ ਉੱਥੇ ਵੀ ਚੱਲਦੀ ਪਈ ਆ, ਉੱਥੇ ਵੀ ਇੱਕ ਦੂਜੇ ਤੇ ਗੋਲੀਆਂ ਚਲਾਉਂਦੇ ਪਏ ਨੇ। ਇਸ ਕਰਕੇ ਇਹ ਗੱਲ ਹੁਣ ਪੰਜਾਬ ਦੇ ਪੱਧਰ ਤੇ ਨਹੀਂ ਹੈਗੀ, ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਹੁੰਚੀ ਹੋਈ ਹੈ। ਪੰਜਾਬ ਹੁਣ ਬਹੁਤ, ਜੇ ਕਹੀਏ ਤੇ ਹੈ, ਪੰਜਾਬ ਦੇ ਸੀਨੇ ਤੇ ਜ਼ਖਮ ਹੈ, ਲੇਕਿਨ ਇਹ ਜਿੱਥੇ ਯੂਰੋਪੀਅਨ ਦੇਸ਼ ਉੱਥੇ ਤੱਕ ਗੱਲ ਪਹੁੰਚੀ ਪਈ ਹੈ, ਅਮਰੀਕਾ ਤੱਕ ਗੱਲ ਪਹੁੰਚੀ ਹੋਈ ਹੈ। ਸੋ ਇਹਨੂੰ ਸਮੇਟਣਾ ਬਹੁਤ ਔਖਾ ਹੋ ਗਿਆ, ਕਿਉਂਕਿ ਹੁਣ ਦੁੱਧ ਮੈਂ ਸਮਝਦਾ ਫਰਸ਼ ਦੇ ਉੱਤੇ ਰੁੜ ਚੁੱਕਾ ਹੋਇਆ।
ਇਹ ਰਾਣਾ ਬਲਾਚੌਰੀਆ ਜੋ ਸੀ, ਇਹ ਵੈਸੇ ਕਬੱਡੀ ਪਲੇਅਰ ਰਿਹਾ ਕਿਸੇ ਸਮੇਂ?
ਦੇਖੋ, ਹਜੇ ਤੱਕ ਕੁਛ ਇਦਾਂ ਦੀ ਮੈਂ ਹਿਸਟਰੀ ਵੁਸਟਰੀ ਕੋਸ਼ਿਸ਼ ਕੀਤੀ ਖੰਗਾਲਣ ਦੀ, ਪਰ ਕੋਈ ਇਦਾਂ ਦਾ ਲੱਭਿਆ ਨਹੀਂ। ਇੰਨਾ ਲੱਗਿਆ ਕਿ 4 ਕੁ ਸਾਲਾਂ ਤੋਂ ਕਬੱਡੀ ਦੀ ਪ੍ਰਮੋਸ਼ਨ ਲਈ ਕੰਮ ਕਰ ਰਿਹਾ ਸੀ ਬਈ, ਕੋਈ ਜ਼ਿਆਦਾ ਮਤਲਬ ਇੰਨਾ ਵੀ ਨਹੀਂ ਹੈਗਾ ਬਹੁਤ ਉੱਚਾ ਵੱਡਾ ਪ੍ਰਮੋਟਰ ਬਣ ਗਿਆ ਸੀ, ਲੇਕਿਨ ਚੱਲ ਰਿਹਾ ਸੀ 3-4 ਸਾਲਾਂ ਤੋਂ ਕਬੱਡੀ ਨੂੰ ਪ੍ਰਮੋਟ ਕਰਨ ਲਈ ਕੰਮ ਕਰ ਰਿਹਾ ਸੀ, ਪਰ ਐਜ਼ ਏ ਪ੍ਰਮੋਟਰ ਹੀ ਕੰਮ ਕਰ ਰਿਹਾ ਸੀ।
ਕਿੱਦਾਂ ਦੇਖਦੇ ਹੋ, ਅਜੇ ਹੋਰ ਕੁਝ ਇਹੋ ਜਿਹਾ ਹੋ ਸਕਦਾ?
ਨਹੀਂ, ਇਹਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਦੋਨਾਂ ਦੀ ਦੁਸ਼ਮਣੀ ਬਹੁਤ ਵਧੀ ਹੋਈ ਹੈ। ਦੋਨਾਂ ਦੀ ਦੁਸ਼ਮਣੀ ਜਿਹੜੀ ਆ ਉਹ ਪੂਰੇ ਆਸਮਾਨ ਤੇ ਹੈ। ਹਜੇ ਕੁਝ ਵੀ ਇਹਦੇ ਬਾਰੇ ਕਹਿਣਾ ਬਹੁਤ ਔਖਾ। ਮੈਂ ਤੁਹਾਨੂੰ ਇਹ ਦੱਸਿਆ, ਇਹਦੇ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹਦੇ 'ਚ ਇੱਕ ਨਹੀਂ ਕਈ ਤਰ੍ਹਾਂ ਦੀਆਂ ਏਜੰਸੀਆਂ ਵੀ ਇਨਵੋਲਵ ਹੈਗੀਆਂ। ਇੰਨੀ ਛੇਤੀ ਇਹਦੇ ਆਪਾਂ ਸੰਭਾਵਨਾ ਕੋਈ ਨਹੀਂ ਕੀਤੀ ਜਾ ਸਕਦੀ।
ਮੈਂ ਨਾ ਇੱਕ ਕੱਲ੍ਹ ਦਾ ਸੋਚ ਰਿਹਾ ਸੀ ਜਦੋਂ ਮੈਂ ਉੱਥੇ ਗਿਆ ਸੀ, ਮੈਂ ਕਿਹਾ ਕਦੇ ਕ੍ਰਿਕਟ ਦਾ ਮੈਚ ਹੋਇਆ ਉਹਦੇ 'ਤੇ ਨਹੀਂ ਅਸੀਂ ਇਹ ਚੀਜ਼ ਸੁਣੀ, ਫੁੱਟਬਾਲ ਦੇ ਮੈਚ ਹੁੰਦੇ ਆ ਉਹਦੇ 'ਤੇ ਕਦੀ ਆ ਨਹੀਂ ਸੁਣਿਆ, ਹਾਕੀ ਦੇ ਮੈਚ ਹੁੰਦੇ ਆ ਉਹ ਨਹੀਂ ਸੁਣਿਆ, ਕਬੱਡੀ ਚਲੋ ਪੰਜਾਬ ਦੀ ਹੈ, ਪ੍ਰੋ ਕਬੱਡੀ ਲੀਗ ਹੁੰਦੀ ਹੈ ਜਿਹੜੀ ਪੂਰੀ ਇੰਟਰਨੈਸ਼ਨਲ ਲੈਵਲ 'ਤੇ ਵੀ ਹੁੰਦੀ ਹੈ, ਇੰਡੀਅਨ ਲੈਵਲ 'ਤੇ ਵੀ ਹੁੰਦੀ ਹੈ, ਉੱਥੇ ਅਸੀਂ ਇਹ ਚੀਜ਼ਾਂ ਨਹੀਂ ਦੇਖੀਆਂ। ਇਹ ਕਿਉਂਕਿ ਉਹ ਤਾਂ ਇਹ ਵੀ ਕਰੋੜਾਂ ਦੀਆਂ ਗੇਮਸ ਨੇ, ਕ੍ਰਿਕਟ ਵੀ ਕਰੋੜ ਅਰਬਾਂ।
ਇਹ ਨਹੀਂ, ਤੁਹਾਨੂੰ ਨਾ ਸਵਾਲ ਦਾ ਮੈਂ ਤੁਹਾਨੂੰ ਦੱਸਦਾ, ਬੇਸਿਕ ਸਮਝੋ, ਜਿੱਥੇ ਡਾਲਰ ਇਨਵੋਲਵ ਹੈ, ਜਦੋਂ ਤੁਹਾਡੇ ਪ੍ਰਾਈਵੇਟ ਪ੍ਰਮੋਟਰ ਇਨਵੋਲਵ ਹੈ, ਇੱਕ ਤਾਂ ਧੱਕ ਸਭ ਤੋਂ ਵੱਡੀ ਗੱਲ ਹੈ, ਸਾਡੀ ਧੌਣ ਉੱਚੀ ਤੇ ਸਾਡੀ ਪੱਗ ਉੱਚੀ, ਇਹੀ ਪੰਜਾਬੀਆਂ ਦੇ ਹੋਰ ਕੀ ਕਾਹਦੀ ਲੜਾਈ ਹੁੰਦੀ? ਪੰਜਾਬ ਦੀ ਇਹੀ ਲੜਾਈ ਹੈ ਨਾ ਬਈ ਅਸੀਂ ਤਗੜੇ ਆ। ਉਹ ਪਿੰਡ ਦੇ ਵਿੱਚ ਤਾਂ ਇੱਕ ਕੋਠੀ ਨੂੰ ਦੇਖ ਕੇ ਦੂਜਾ ਆਪਣਾ ਚੁਬਾਰਾ ਇੱਕ ਹੋਰ ਉੱਚਾ ਪਾ ਲੈਂਦਾ, ਭਾਵੇਂ ਲੋੜ ਹੋਵੇ ਨਾ ਹੋਵੇ। ਮੈਂ ਕਹਿੰਦਾ ਮੇਰਾ ਚੁਬਾਰਾ ਤੇਰੇ ਨਾਲ ਉੱਚਾ ਹੋਣਾ ਚਾਹੀਦਾ। ਇੱਥੇ ਤਾਂ ਅਣਖ ਦੀ ਲੜਾਈ ਆ ਪਹਿਲੀ। ਦੂਜੀ ਡਾਲਰ ਇਨਵੋਲਵ ਹੋ ਗਿਆ।
ਤੀਜਾ, NRI ਵੱਡੇ ਵੱਡੇ ਪ੍ਰਮੋਟਰ ਇਨਵੋਲਵ ਹੋ ਗਏ। ਜਿੱਥੇ ਪੈਸਾ, ਸ਼ੋਹਰਤ, ਧੱਕ ਆ ਜਾਵੇ ਤੇ ਫਿਰ ਉੱਥੇ ਲੜਾਈ ਵੱਧਦੀ ਹੈ, ਘਟਦੀ ਨਹੀਂ, ਜਿੱਥੇ ਖਾਸ ਕਰਕੇ ਪੰਜਾਬ ਇਨਵੋਲਵ ਹੋਵੇ। ਬਸ ਆਹ ਇੱਕ ਲਾਈਨ ਇਹਦੀ ਨਿਚੋੜ ਹੈ। ਇਹ ਲੜਾਈ ਬਾਹਰ ਸੀ, ਕਬੱਡੀ 'ਚ ਵੜ ਗਈ। ਕਬੱਡੀ 'ਚ ਹੁਣ ਇੱਕ ਦੂਜੇ ਨੂੰ ਦੌੜਾਉਣ ਦੀ ਚੱਲਦੀ ਪਈ, ਕਬੱਡੀ ਮੇਰੀ ਤੇ ਕਬੱਡੀ ਮੇਰੀ, ਬਸ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸੋ ਜਿਵੇਂ ਕਿ ਕਾਫੀ ਖੁੱਲ੍ਹ ਕੇ ਗੱਲਾਂ ਹੋਈਆਂ, ਕਿਉਂਕਿ ਲੋਕਾਂ ਨੂੰ ਜ਼ਰੂਰ ਜਾਣਨਾ ਚਾਹ ਰਹੇ ਸੀ ਵੀ ਅਸਲ ਦੇ ਵਿੱਚ ਇਸ ਦੇ ਪਿੱਛੇ ਹੈ ਕੀ ਹੈ, ਵੀ ਲਗਾਤਾਰ ਇਹੋ ਜਿਹੀਆਂ ਖਬਰਾਂ ਪੰਜਾਬ ਦੇ ਵਿੱਚ ਕਿਉਂ ਆ ਰਹੀਆਂ, ਪੰਜਾਬ ਦੇ ਵਿੱਚ ਇਹ ਗੋਲੀਬਾਰੀ ਜਿਹੜੀ ਹੈ ਇਹ ਆਮ ਕਿਉਂ ਹੋ ਗਈ, ਕਬੱਡੀ ਕੱਪ ਦੇ ਵਿੱਚ ਗੋਲੀਆਂ ਚੱਲਣੀਆਂ ਇਹ ਆਮ ਕਿਉਂ ਹੋ ਗਈਆਂ। ਮੈਂ ਜ਼ਰੂਰ ਅੰਤ ਕਰ ਦਿੱਤਾ, ਪਰ ਤੁਸੀਂ ਕਿਹਾ ਸੀਗਾ ਵੀ ਲਗਾਤਾਰ ਜਿਹੜੇ ਨੇ ਉਹ ਪਲੇਅਰਾਂ ਨੂੰ ਮਾਰਿਆ ਗਿਆ, ਤੁਸੀਂ ਉਹਨਾਂ ਦੇ ਬਾਰੇ ਜ਼ਰੂਰ ਕਿਹਾ ਸੀ ਵੀ ਮੈਂ ਨਾਮ ਵੀ ਦੱਸ ਸਕਦਾ ਉਹਨਾਂ ਦੇ, ਕੋਈ ਜਾਣਕਾਰੀ ਜ਼ਰੂਰ ਸਾਂਝੀ ਕਰ ਸਕਦੇ ਹੋ?
ਹਾਂ, ਬਿਲਕੁਲ ਬਿਲਕੁਲ। ਮੈਂ ਦੇਖੋ ਤੁਹਾਨੂੰ ਕੁਝ ਸ਼ਾਰਟ ਜਿਹੜੇ ਨੇਮ ਹੈਗੇ ਨਾ, ਜਿਹੜੇ ਰੀਸੈਂਟਲੀ ਮੈਨੂੰ ਲੱਗਦਾ ਹੈ ਕਿ ਜਿਹੜੇ ਮੇਰੀ ਜ਼ਿਹਨ 'ਚ ਹੈਗੇ ਆ। ਦੇਖੋ, 31 ਅਕਤੂਬਰ 2025 ਨੂੰ ਲੁਧਿਆਣਾ ਦੇ ਵਿੱਚ ਤੇਜਪਾਲ ਦਾ ਮਰਡਰ ਕੀਤਾ ਗਿਆ। 6 ਜੂਨ 2025 ਨੂੰ ਸੋਨੂ, ਜਿਹੜਾ ਮੈਂ ਹੈਗਾ ਵਾ ਨਾਲਟਾ, ਜਿਹਦਾ ਮੈਂ ਨਾਂ ਲਿੱਤਾ ਹਰਿਆਣੇ ਵਾਲਾ, ਉਹਦਾ ਕਤਲ ਕੀਤਾ ਗਿਆ। 23 ਸਤੰਬਰ 2023 ਨੂੰ ਕਪੂਰਥਲਾ 'ਚ ਹਰਦੀਪ ਸਿੰਘ ਕਬੱਡੀ ਪਲੇਅਰ ਨੂੰ ਮਾਰਿਆ ਗਿਆ। ਨੰਗਲ ਅੰਬੀਆ ਤਾਂ ਚਲੋ ਮੈਂ ਨਾਮ ਲੈ ਦਿੱਤਾ। ਪਟਿਆਲਾ ਦੇ ਵਿੱਚ ਕਬੱਡੀ ਖਿਡਾਰੀ ਧਰਮਿੰਦਰ ਸਿੰਘ ਨੂੰ ਮਾਰਿਆ ਗਿਆ 2022 ਦੇ ਵਿੱਚ। 2020 'ਚ ਅਰਵਿੰਦਰਜੀਤ ਸਿੰਘ ਪੱਡਾ, ਇਹਦੀ ਇੰਟਰਨੈਸ਼ਨਲ ਪਲੇਅਰ ਸੀ ਕਬੱਡੀ ਦਾ, ਪੱਡਾ ਬਹੁਤ ਮਸ਼ਹੂਰ ਪਲੇਅਰ ਸੀ, ਇਹਨੂੰ ਮਾਰਿਆ ਗਿਆ। ਔਰ ਬਟਾਲਾ ਦੇ ਵਿੱਚ ਵੀ ਕਬੱਡੀ ਪਲੇਅਰ ਗੁਰਮੇਜ ਸਿੰਘ ਨੂੰ ਮਾਰਿਆ ਗਿਆ 2020 'ਚ। ਕਬੱਡੀ ਪਲੇਅਰ ਸੁਖਵਿੰਦਰ ਸਿੰਘ ਸੀ ਤਰਨ ਤਾਰਨ ਦਾ, ਇਹਨੂੰ ਵੀ ਗੋਲੀਆਂ ਮਾਰੀਆਂ ਗਈਆਂ। ਤੇ ਇਹ ਤਾਂ ਜਿਹੜੇ ਘਟਨਾਕ੍ਰਮ ਮੇਰੀਆਂ ਤਾਜ਼ੇ ਤਾਜ਼ੇ ਜਿਹੜੇ ਮੈਂ ਅੱਜ ਨੋਟ ਕਰਦਾ ਪਿਆ ਸੀ, ਓਨੇ ਕੁ ਹੈਗੇ ਆ। ਲੇਕਿਨ ਗੱਲ ਇਹ ਹੈਗੀ ਆ ਕਿ ਮਤਲਬ ਇਹ ਤਾਂ ਸਾਡੇ ਜਿਹੜੇ ਸਾਡੇ ਸਾਹਮਣੇ ਆ ਗਏ, ਜਿਨ੍ਹਾਂ ਨੂੰ ਥ੍ਰੈਟਸ ਆਈਆਂ, ਜਿਹੜੇ ਨਹੀਂ ਬੋਲਦੇ, ਉਹਨਾਂ ਦੀ ਤਾਂ ਪਤਾ ਹੀ ਨਹੀਂ ਕਿੰਨੀ ਸੰਖਿਆ ਹੈਗੀ।
ਸੋ ਇਹ ਨਹੀਂ ਅਸੀਂ ਡਰਾ ਰਹੇ ਹਾਂ, ਪਰ ਸੱਚਾਈ ਕੀ ਹੈ ਉਹ ਦੱਸਣੀ ਬਹੁਤ ਜ਼ਰੂਰੀ ਹੁੰਦੀ ਹੈ। ਜੇ ਕੁਝ ਹੋਇਆ ਤਾਂ ਉਸ ਦੇ ਪਿੱਛੇ ਕੀ ਸੀ, ਵੀ ਉਹਦੀ ਜੜ੍ਹ ਕੀ ਸੀ, ਉਹ ਲੋਕਾਂ ਤੱਕ ਜਾਣਕਾਰੀ ਸਾਂਝੀ ਕਰਨੀ ਜਿਹੜੀ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਤੇ ਹੁਣ ਮੈਨੂੰ ਲੱਗਦਾ ਤੁਹਾਨੂੰ ਇਸ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਜਿਹੜੀ ਆ ਉਹ ਮਿਲ ਗਈ ਹੋਏਗੀ। ਸਾਡੇ ਨਾਲ ਤੁਸੀਂ ਜੁੜੇ ਰਹੋ, ਇਸ ਮਾਮਲੇ ਦੀ ਜੋ ਵੀ ਅਪਡੇਟ ਹੋਏਗੀ ਜਾਂ ਪੰਜਾਬ ਦੇ ਮਸਲਿਆਂ ਦੀ ਜੋ ਵੀ ਅਪਡੇਟ ਹੋਏਗੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤਾਂ ਉੱਥੇ 6-6 ਫੁੱਟ ਦੇ ਨੌਜਵਾਨ, 6.5-6 ਫੁੱਟ ਦੇ ਨੌਜਵਾਨ ਰੋ ਰਹੇ ਸੀ, ਅੱਖਾਂ 'ਚ ਅੱਥਰੂ ਸੀ। ਉਹ ਇੱਕ ਗੱਲ ਕਹਿ ਰਹੇ ਸੀ ਵੀ ਪੰਜਾਬ 'ਚ ਲੱਗਦਾ ਰਹਿਣਾ ਕਿਸੇ ਨੇ ਨਹੀਂ। ਪੰਜਾਬ ਦੇ ਵਿੱਚ ਜੇ ਇੱਥੇ ਖਿਡਾਰੀ ਹੈ ਉਹ ਵੀ ਮਰੂਗਾ, ਜੇ ਕੋਈ ਸਿੰਗਰ ਹੈ ਉਹ ਵੀ ਮਰੂਗਾ, ਜੇ ਕੋਈ ਬਿਜ਼ਨਸਮੈਨ ਹੈ ਉਹ ਵੀ ਮਰੂਗਾ, ਤੇ ਬਚੇਗਾ ਸਿਰਫ ਉਹ ਜਿਹੜਾ ਨਸ਼ੇੜੀ ਹੋਏਗਾ। ਨਸ਼ੇੜੀ ਜਿਹੜੇ ਆ 500-500 ਰੁਪਇਆ ਲੈ ਕੇ ਕਤਲ ਕਰਨਗੇ। ਇਹੋ ਜਿਹੀਆਂ ਗੱਲਾਂ ਉਹ ਕਰ ਰਹੇ ਸੀ।
ਮੈਂ ਕੁੰਵਰ ਇਹ ਚੀਜ਼ਾਂ ਨਾਲ ਸਹਿਮਤ ਨਹੀਂ ਆ। ਮੈਂ ਤੁਹਾਨੂੰ ਇਹਦੀ ਜੜ੍ਹ ਦਿੱਤੀ ਹੈ ਕਿ ਜੜ੍ਹ ਹੈ ਕਿ ਅਸੀਂ ਆਪਣੀਆਂ ਚਾਬੀਆਂ ਆਪ ਫੜਾਈਆਂ ਉਹਨਾਂ ਨੂੰ। ਅਸੀਂ ਉਹਨਾਂ ਨੂੰ ਰੈੱਡ ਕਾਰਪੇਟ ਵਿਛਾ ਕੇ ਦਿੱਤਾ, ਆ ਜਾਓ, ਇਹ 'ਚ ਵੜੋ, ਦੂਜੇ ਗੁੱਟ ਨੂੰ ਸਬਕ ਸਿਖਾਓ। ਉਹ ਵੱਧਦੀ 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 ਇੱਥੇ ਗੱਲ ਆ ਗਈ ਹੈ। ਪੰਜਾਬ ਦੇ ਵਿੱਚ ਨਾ ਬੇਸਿਕ ਕੀ ਹੈਗਾ, ਪੰਜਾਬ ਦੇ ਵਿੱਚ ਡੀਪ ਸਟੇਟਸ ਕੰਮ ਵੀ ਕਰਦੀਆਂ। ਸਾਡੇ ਇੱਥੇ ਵਿਖਬ ਦੇ ਕਈ ਦੇਸ਼ਾਂ ਦੀਆਂ ਇੰਟਰਨਲ ਏਜੰਸੀਆਂ ਵਰਕ ਕਰਦੀਆਂ, ਪਾਕਿਸਤਾਨ ਦੀ ISI work ਕਰਦੀ ਹੈ, ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸਿਜ਼ ਵਰਕ ਕਰਦੀ ਹੈ, ਸੈਂਟਰਲ ਏਜੰਸੀਜ਼ ਵਰਕ ਕਰਦੀਆਂ, ਕੰਮ ਕਰਦੀਆਂ। ਤੇ ਪੰਜਾਬ 'ਚ ਤਦ ਤੁਹਾਨੂੰ ਇੰਨਾ ਜ਼ਿਆਦਾ ਖਿਲਾਰਾ ਲੱਗਦਾ ਬਈ ਇੱਥੇ ਹਰ ਪੱਖੋਂ ਜਿਹੜਾ ਵਾ, ਜਿਹੜਾ ਤੁਸੀਂ ਹੁਣ ਦੇਖੋ ਜੇ ਪੰਜਾਬ ਦੇ ਵਿੱਚ ਆਹ ਮਰਡਰ ਹੋਇਆ ਜਿਹੜਾ ਤੁਸੀਂ ਆ ਰਾਣਾ ਬਲਾਚੌਰੀਆ ਦਾ, ਹਰਿਆਣੇ ਦੇ ਬੰਦੇ ਨਾ, ਵਿੱਕੀ ਕੌਸ਼ਲ ਹੋਰੀ, ਡਾਗਰ ਹੋਰੀ ਹਰਿਆਣੇ ਦੇ ਨੇ, ਠੀਕ ਹੈ ਨਾ। ਸੰਦੀਪ ਨੰਗਲ ਅੰਬੀਆਂ ਨੂੰ ਕਿਹਨੇ ਮਾਰਿਆ? ਹਰਿਆਣੇ ਦੇ। ਸਿੱਧੂ ਮੂਸੇ ਵਾਲੇ ਦੇ ਮਰਡਰ ਦੇ ਵਿੱਚ ਬੰਦੇ ਦੇਖੋ ਕਿੱਥੋਂ ਦੇ ਆ, ਬਾਹਰਲੇ ਆ ਸਾਰੇ। ਪੰਜਾਬ ਵਾਲੇ ਤਾਂ ਜਿਹੜੇ ਹੈਗੇ ਉਹ ਬੈਠੇ ਹੀ ਕੈਨੇਡਾ, ਅਮਰੀਕਾ, ਉੱਥੋਂ ਆਪਰੇਟ ਕਰਦੇ ਪਏ ਆ। ਇੱਥੇ ਤਾਂ ਉੱਤਰਾਖੰਡ ਦੇ, ਪੰਜਾਬ, ਹਰਿਆਣੇ ਦੇ ਜਾ ਕੇ ਕੰਮ ਕਰਦੇ ਪਏ ਆ। ਹੁਣ ਇਹਨਾਂ ਨੇ ਕੀ ਕੀਤਾ ਹੋਇਆ, ਇੰਟਰ ਐਕਸਚੇਂਜ ਕੀਤਾ ਹੋਇਆ। ਪੰਜਾਬ ਵਾਲਿਆਂ ਨੂੰ ਉੱਥੇ ਜੈਪੁਰ ਵੱਲ ਭੇਜਿਆ ਹੋਇਆ, ਜੈਪੁਰ ਵਾਲਿਆਂ ਨੂੰ ਇੱਧਰ ਭੇਜਿਆ ਹੋਇਆ। ਤੇ ਹੁਣ ਤੁਸੀਂ ਇਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਜਿਹੜਾ ਇੱਥੇ ਚੱਲਦਾ ਪਿਆ ਨਾ ਸਿਸਟਮ, ਉਹ ਉਲਟ ਚੱਲਦਾ ਪਿਆ। ਸਾਡੇ ਪੰਜਾਬ ਦੇ ਵਿੱਚ ਜਿੰਨੀਆਂ ਹੋ ਰਹੀਆਂ ਵਾਰਦਾਤ, ਉਹ ਸਾਰੀਆਂ ਬਾਹਰਲੇ ਸਟੇਟਸ ਤੋਂ ਹੋ ਕੇ ਆ ਰਹੇ ਆ। ਹੁਣ ਮੰਨ ਲਓ ਮਨੋਰੰਜਨ ਕਾਲੀਆ ਦੀ ਕੋਠੀ ਤੇ ਬਲਾਸਟ ਹੋਇਆ, ਕਿੱਥੋਂ ਦੇ ਬੰਦੇ ਆ? ਯੂਪੀ ਦੇ ਬੰਦੇ ਆ, ਇੱਥੇ ਆ ਕੇ ਬਲਾਸਟ ਕਰਕੇ ਚਲੇ ਗਏ। ਤੇ ਇਸ ਕਰਕੇ ਤੁਸੀਂ ਪੰਜਾਬ ਨੂੰ ਜਿਹੜਾ ਹਰਿਆਣੇ ਦੇ, ਖਾਸ ਕਰਕੇ ਹਰਿਆਣਾ, ਪੰਜਾਬ, ਜਿਹੜੇ ਹੋਰ ਬਾਰਡਰ ਤੋਂ ਅੱਗੇ ਤੱਕ ਜਾਂਦੇ ਆ, ਉਹ ਮੈਂ ਤਾਂ ਤੁਹਾਨੂੰ ਐਗਜ਼ਾਮਪਲਾਂ ਦੇ ਕੇ ਗੱਲ ਕਰਦਾ ਪਿਆ ਬਈ ਇਹਨਾਂ ਦੇ ਤੁਸੀਂ ਸੰਦੀਪ ਨੰਗਲ ਅੰਬੀਆਂ ਦੇ ਮਰਡਰ ਦੀ ਪੂਰੀ ਕੱਢ ਲਓ ਲਿਸਟ, ਤੁਹਾਨੂੰ ਬਾਹਰਲੇ ਮਿਲਣਗੇ ਸਾਰੇ, ਠੀਕ ਹੈ ਨਾ। ਤੁਸੀਂ ਇਹਦੀ ਰਾਣਾ ਬਲਾਚੌਰੀਆ ਦੀ ਕੱਢ ਲਓ, ਤੁਹਾਨੂੰ ਸਾਰੇ ਬਾਹਰਲੇ ਮਿਲਣਗੇ। ਦੋ ਮੁੰਡੇ ਠੀਕ ਹੈ, ਸ਼ੂਟਰਸ ਇੱਥੋਂ ਹਾਇਰ ਕੀਤੇ, ਲੇਕਿਨ ਆਪਰੇਟ ਸਾਰੇ ਬਾਹਰੋਂ ਹੋ ਰਹੇ ਆ। ਅੱਛਾ, ਪੁਲਿਸ ਲਈ ਇੰਨਾ ਔਖਾ ਕੰਮ ਹੈ ਜਿਹੜਾ ਕੈਨੇਡਾ ਤੋਂ ਆਪਰੇਟ ਚੀਜ਼ਾਂ ਹੋ ਰਹੀਆਂ, ਉਹਨੂੰ ਠੱਲ ਕਿੱਦਾਂ ਪਾ ਲੈਣੀ। ਉਰੇ ਤਾਂ ਆਪਾਂ ਸ਼ੂਟਰਸ ਨੂੰ ਪੁਲਿਸ ਫੜ ਸਕਦੀ ਆ, ਉਹ ਵੀ ਕ੍ਰਾਈਮ ਹੋ ਗਿਆ ਉਸ ਤੋਂ ਬਾਅਦ, ਜਾਂ ਕਿਤੇ ਪਹਿਲਾਂ ਕੋਈ ਮੁਖਬਰ ਕਰਤੀ ਕਿਸੇ ਨੇ ਮੁਖਬਰੀ, ਫਿਰ ਪੁਲਿਸ ਹਥਿਆਰ ਫੜ ਲੂਗੀ, RDX ਫੜ ਲੂਗੀ, ਫੜਿਆ ਗਿਆ। ਲੇਕਿਨ ਪੁਲਿਸ ਕੋਲ ਤਾਂ ਸਿਰਫ ਮੈਨ ਟੂ ਮੈਨ ਕ੍ਰਾਈਮ ਆ, ਜਾਂ ਤੁਸੀਂ ਮੰਨ ਲਓ ਆਪਾਂ ਗੱਲ ਕਰਦੇ ਇੱਕ ਦੂਜੇ ਨੂੰ ਮਾਰ ਦਈਏ ਤੇ ਇੱਥੇ ਪੁਲਿਸ ਕੀ ਕਰ ਲੂਗੀ? ਗੱਲ ਇਹ ਹੈ ਕਿ ਪੁਲਿਸ ਕੋਲ ਇੰਟੈਲੀਜੈਂਸ ਸਰਵਿਸਿਜ਼ ਜਿਹੜੀਆਂ ਹੈਗੀਆਂ, ਸੈਂਟਰਲ ਇੰਟੈਲੀਜੈਂਸ ਸਰਵਿਸਿਜ਼ ਤੇ ਲੋਕਲ ਜਿਹੜੀਆਂ ਸੂਬੇ ਦੀਆਂ ਇੰਟੈਲੀਜੈਂਸ ਸਰਵਿਸਿਜ਼ ਆ, ਇਹਨਾਂ ਦਾ ਗੱਠਜੋੜ ਸਹੀ ਹੋਣਾ ਚਾਹੀਦਾ। ਅਗਰ ਬਾਹਰੋਂ ਕੋਈ ਟਾਸਕ ਆਈ ਹੈ ਇਹਨੂੰ ਮਾਰਨ ਦੀ, ਤਾਂ ਉੱਥੇ ਹੀ ਰੋਕ ਲਿੱਤੀ ਜਾਵੇ, ਉੱਥੇ ਹੀ ਟਰੈਕ ਕਰ ਲਿੱਤਾ ਜਾਵੇ, ਕਿਉਂਕਿ ਹੁਣ ਜਿਹੜਾ ਸੰਚਾਰ ਕ੍ਰਾਂਤੀ ਦਾ ਦੌਰ ਹੈ, ਟੈਕਨੋਲੋਜੀ ਦਾ ਦੌਰ ਹੈ, ਉਹ ਹੁਣ ਪੁਰਾਣਾ ਦੌਰ ਤਾਂ ਹੈ ਨਹੀਂ ਕਿ ਤੁਸੀਂ ਟੈਲੀਫੋਨ ਬੁੱਕ ਕਰਾਉਣਾ ਤੇ ਤੁਹਾਡਾ 6 ਸਾਲ ਬਾਅਦ, 2 ਸਾਲ ਬਾਅਦ ਵਾਰੀ ਆਣੀ ਟੈਲੀਫੋਨ ਲਾਉਣ ਦੀ। ਹੁਣ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਵਾ ਸਰਵੇਲੈਂਸ ਇੰਨੀਆਂ ਫਾਸਟ ਹੈ, ਤੁਸੀਂ ਟਰੈਕ ਕਰ ਸਕਦੇ ਹੋ ਕਾਲ ਕਿੱਥੋਂ ਆਈ, ਕੀ ਹੋਇਆ, ਕੀ IP address ਹੈ। ਇਹ ਸਿਰਫ ਫੇਲੀਅਰ ਹੈਗਾ ਉਸ ਚੀਜ਼ ਦਾ। ਹਾਂ, ਦੂਜੀ ਜਿਹੜੀ ਗੱਲ ਹੈ ਕਿ ਜਿਹੜੇ ਹੁਣ ਬਾਹਰਲੇ ਮੁਲਕਾਂ 'ਚ ਬੈਠ ਕੇ ਆਪਰੇਟ ਹੋ ਰਹੇ ਆ, ਉਹਨਾਂ ਨੂੰ ਤੁਸੀਂ ਕਿੱਦਾਂ ਰੋਕ ਲੋਗੇ? ਕੈਫੇ ਤੇ ਚਾਰ ਵਾਰ ਗੋਲੀਆਂ ਚੱਲ ਗਈਆਂ। ਹੁਣ ਬੰਧੂ ਮਾਨ ਸਿੰਘ ਫੜਿਆ ਉਹਨਾਂ ਨੇ ਉਰੇ, ਜਿਹਨੇ ਕਪਿਲ ਦੇ ਕੈਫੇ ਤੇ ਗੋਲੀਆਂ ਚਲਵਾਈਆਂ। ਉਹਨੇ, ਬੰਧੂ ਮਾਨ ਸਿੰਘ ਨੇ ਦੱਸਿਆ, ਕਹਿੰਦਾ ਸਾਡੇ ਟਾਰਗੇਟ ਕਬੱਡੀ ਦੇ ਪਲੇਅਰ ਆ, ਅਸੀਂ ਤਾਂ ਕਬੱਡੀ ਦੇ ਪਲੇਅਰਾਂ ਨੂੰ ਅੱਗੋਂ ਟਾਰਗੇਟ ਕੀਤਾ ਹੋਇਆ ਸੀ, ਸਾਡੀ ਲਿਸਟ ਬਣੀ ਹੋਈ ਸੀ। ਤੇ ਤੁਸੀਂ ਇਹ ਦੇਖੋ, ਸਾਰਾ ਉਹੀ ਬੰਦਾ ਬੰਧੂ ਮਾਨ ਸਿੰਘ ਕੈਨੇਡਾ ਫਾਇਰਿੰਗ ਕਰਵਾ ਰਿਹਾ, ਹਥਿਆਰ ਮੁਹੱਈਆ ਕਰਾ ਰਿਹਾ ਵੈਨਕੂਵਰ ਕਪਿਲ ਦੇ ਕੈਫੇ ਨੂੰ, ਉਹੀ ਕਬੱਡੀ ਦੇ ਪਲੇਅਰਾਂ ਲਈ ਕਰਾ ਰਿਹਾ। ਇਸ ਕਰਕੇ ਇਹ ਸਾਰਾ ਜਿਹੜਾ ਗੱਠਜੋੜ ਹੈ ਹੁਣ ਅੰਤਰਰਾਸ਼ਟਰੀ ਪੱਧਰ ਦਾ ਬਣ ਗਿਆ। ਕੋਈ ਇਹ ਨਹੀਂ ਹੈਗਾ ਮਾਝੇ ਦੁਆਬੇ ਦੀ ਆਪਸੀ ਲੜਾਈ ਹੈ, ਇਹ ਲੜਾਈ ਕੈਨੇਡਾ ਅਮਰੀਕਾ ਤੋਂ ਬੈਠ ਕੇ ਲੜੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਤੁਹਾਨੂੰ ਮੈਂ ਇੱਕ ਲਾਈਨ ਦੱਸੀ ਹੈ, ਡੀਪ ਸਟੇਟਸ, ਉਹ ਜਿਹੜੀਆਂ ਬਾਹਰਲੇ ਮੁਲਕਾਂ ਦੀਆਂ ਏਜੰਸੀਆਂ ਵੀ ਹੈਗੀਆਂ ਨਾ, ਉਹ ਪੰਜਾਬ ਨੂੰ ਸੁਖਾਵਾਂ ਨਹੀਂ ਦੇਖਦੀਆਂ, ਉਹਨਾਂ ਨੂੰ ਪਤਾ ਅੱਗ ਇੱਥੋਂ ਫੈਲਦੀ ਹੈ। ਤੇ ਇਸ ਕਰਕੇ ਕਈ ਕਾਰਨ ਹੁੰਦੇ ਆ ਇੰਟਰਨਲ, ਜਿਹਦੇ ਕਰਕੇ ਪੰਜਾਬ ਨੂੰ ਜਿਹੜਾ ਵਾ ਉਹ ਸ਼ਾਂਤ ਮਾਹੌਲ ਨੂੰ ਖਰਾਬ ਕੀਤਾ ਜਾਂਦਾ।
ਪਰ ਲਾਰੈਂਸ ਤੇ ਜੱਗੂ ਤਾਂ ਭਾਰਤ 'ਚ ਹੀ ਬੈਠੇ ਆ, ਭਾਰਤ ਦੀਆਂ ਜੇਲ੍ਹਾਂ 'ਚ ਬੈਠੇ ਆ।
ਹੁਣ ਇਹ ਵੀ ਦੱਸੋ ਨਾ, ਇਹ 'ਚ ਪੰਜਾਬ ਸਰਕਾਰ ਦਾ ਜਾਂ ਪੰਜਾਬ ਪੁਲਿਸ ਦਾ, ਪੰਜਾਬ ਹੋਮ ਮਿਨਿਸਟਰੀ ਦਾ ਕੀ ਰੋਲ ਹੈ? ਬੈਠੇ ਤਾਂ ਉਹ ਬਾਹਰਲੇ ਸਟੇਟਾਂ 'ਚ ਹੈ। ਉਹਨਾਂ ਦੀਆਂ ਇੰਟੈਲੀਜੈਂਸ ਸਰਵਿਸਿਜ਼, ਉਹਨਾਂ ਦੇ ਜੇਲ੍ਹ ਪ੍ਰਸ਼ਾਸਨ, ਉਹਨਾਂ ਦੇ ਫੋਨ ਟਰੈਕਿੰਗ ਉੱਥੋਂ ਹੋਣਾ ਚਾਹੀਦਾ ਸਾਰਾ। ਬੇਸਿਕ ਤਾਂ ਮੈਂ ਤੁਹਾਨੂੰ ਜਿਹੜੀ ਗੱਲ ਕਰਦਾ ਪਿਆ, ਹਰਿਆਣਾ, ਦਿੱਲੀ, ਪੰਜਾਬ, ਉੱਤਰਾਖੰਡ, ਉੱਧਰੋਂ ਸਾਰਾ ਇੱਧਰ ਆਪਰੇਟ ਹੋ ਰਿਹਾ। ਤੁਸੀਂ ਕੋਈ ਵੀ ਵਾਰਦਾਤ ਕੱਢ ਕੇ ਦੇਖ ਲਓ, ਇੱਥੇ ਵਾਲੇ ਤਾਂ ਤੁਹਾਨੂੰ ਬਹੁਤ ਛੋਟੇ ਛੋਟੇ ਲੱਗਣਗੇ ਜਿਹੜੇ ਹੈਗੇ ਆ, ਕੋਈ ਗਰੀਬ ਬੰਦਾ ਹਾਇਰ ਕਰ ਲਿਆ ਜਾਂ ਕੋਈ ਇੱਕ ਪੁਰਾਣਾ ਕ੍ਰਿਮੀਨਲ ਹਾਇਰ ਕਰ ਲਿਆ, ਉਹਨੂੰ ਪੈਸੇ ਦੇ ਦਿੱਤੇ ਤੇ ਕਰਾ ਲਿਆ। ਸਾਰੀ ਡਿਜ਼ਾਈਨਿੰਗ ਤਾਂ ਬਾਹਰ ਹੈ ਉਹਦੀ, ਨੈਟਵਰਕਿੰਗ ਤਾਂ ਸਾਰੀ ਬਾਹਰ ਹੈ, ਬ੍ਰੇਨ ਤਾਂ ਸਾਰਾ ਬਾਹਰ ਹੈ। ਜਿਹੜੇ ਸਪਾਂਸਰਡ ਹੈ, ਜਿਹੜੇ ਪੂਰੇ ਕਨਸਪੀਰੇਸੀ ਕਰ ਰਹੇ ਆ, ਜਿਹੜੀ ਟਰੈਕਿੰਗ ਕਰ ਰਹੇ ਆ, ਹਥਿਆਰ ਮੁਹੱਈਆ ਕਰਾ ਰਹੇ ਆ, ਉਹ ਸਾਰੇ ਬਾਹਰ ਹੈ। ਮੈਨੂੰ ਇਹ ਦੱਸੋ ਨਾ ਤੁਸੀਂ, ਉਹ ਸਾਰੇ ਬਾਹਰ ਹੈ, ਜਿਹੜੇ ਪਾਕਿਸਤਾਨ ਤੋਂ ਹਥਿਆਰ ਆ ਰਹੇ, ਉਹ ਵੀ ਤਾਂ ਉੱਥੋਂ ਡਾਇਰੈਕਸ਼ਨਾਂ ਹੋ ਕੇ ਹਥਿਆਰ ਡਰੋਨ ਦੇ ਨਾਲ ਆ ਰਹੇ ਆ ਤੇ ਇੱਥੇ ਦੇ ਨੌਜਵਾਨਾਂ ਕੋਲ ਪਹੁੰਚ ਰਹੇ ਆ। ਸੋ ਇਹ ਬੜਾ ਲੰਬਾ ਚੌੜਾ ਇੱਕ ਚਰਚਾ ਦਾ ਵਿਸ਼ੇ ਹੈਗਾ, ਲੇਕਿਨ ਕਿਉਂਕਿ ਆਪਾਂ ਹੋਰ ਪਾਸੇ ਚਲੀ ਜਾਏਗੀ ਗੱਲ ਕਰਦੇ, ਲੇਕਿਨ ਜੋ ਮੈਂ ਸਮਝਦਾ ਪਿਆ ਕਿ ਇਹ ਦੋਨੋਂ ਲੜਾਈਆਂ ਦੇ ਵਿੱਚ ਹੁਣ ਕੋਈ ਪੰਜਾਬ ਨਹੀਂ ਇਕੱਲਾ ਇਨਵੋਲਵ ਹੈਗਾ, ਸ਼ਾਮਲ ਹੈਗਾ। ਜੈਪੁਰ ਹੋਟਲ ਦੇ ਬਾਹਰ ਕਿੰਨੀਆਂ ਗੋਲੀਆਂ ਚੱਲੀਆਂ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਨਸ਼ਰ ਹੋਈਆਂ, ਉਹ ਵੀ ਤਾਂ ਇਹਨਾਂ ਦੇ ਗੈਂਗ ਦੀ ਆਪਸੀ ਲੜਾਈ ਦੇ ਬਾਅਦ ਉੱਥੇ ਐਕਸਟੋਰਸ਼ਨ ਤੇ ਰੰਗਦਾਰੀ ਕਰਕੇ ਹੀ ਲੱਗੀਆਂ ਨਾ। ਸੋ ਇਸ ਕਰਕੇ ਕਤਲ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਹੋਏ ਆ, ਇਸੇ ਕਰਕੇ ਹੋਏ ਆ ਵੀ ਆਪਸੀ ਸੁੱਖਾ ਦੁਨੀਕੇ ਨੂੰ ਕੈਨੇਡਾ 'ਚ ਮਾਰਿਆ ਗਿਆ।